ਅੱਜ ਦੀ ਇਹ ਖਬਰ Brampton ਦੀ ਹੈ ਜੀ, ਕੈਨੇਡਾ ਦਾ ਸ਼ਹਿਰ Brampton, ਜਿੱਥੇ ਕਿ ਦੋ ਭਰਾਵਾਂ ਦੇ ਉੱਪਰ ਕਾਤਲਾਨਾ ਹਮਲਾ ਹੋਇਆ ਤੇ ਜਿਸ ਦੇ ਵਿੱਚ ਇੱਕ ਭਰਾ ਦੀ ਜਾਨ ਚਲੀ ਗਈ ਤੇ ਦੂਸਰਾ ਅੱਜ hospital ਦੇ ਵਿੱਚ ਆਪਣੀ ਜ਼ਿੰਦਗੀ ਦੇ ਨਾਲ ਜੂਝ ਰਿਹਾ। Brampton ਦੇ ਵਿੱਚ ਦਸੰਬਰ ਦੀ ਚਾਰ ਤਰੀਕ ਰਾਤ ਦੇ ਸਾਢੇ ਗਿਆਰਾਂ ਵਜੇ ਸੀ, ਜਦੋਂ ਕਿ ਮੇਫੀਲਡ ਰੋਡ ਅਤੇ ਗੋਰਵੇ ਡਰਾਈਵ ਦੇ ਉੱਪਰ ਦੋ ਭਰਾ ਜਿਹੜੇ ਇੱਕੋ ਘਰ ਦੇ ਵਿੱਚ ਰਹਿੰਦੇ ਸੀਗੇ, ਉਹ ਆਪਣੇ ਡਰਾਈਵਵੇ ਦੇ ਉੱਪਰ ਬਾਹਰ ਆਏ। ਕਾਰ ਦੇ ਉੱਪਰ ਸਨੋ ਪਈ ਹੋਈ ਸੀ। ਉਹ ਦੋਨੋਂ ਕਾਰ ਸਾਫ਼ ਕਰ ਰਹੇ ਸੀ। ਉਹਨਾਂ ਚੋਂ ਇੱਕ ਨੇ ਜਿਹੜਾ ਹੈ ਕੰਮ ਦੇ ਉੱਪਰ ਜਾਣਾ ਸੀ। ਇੱਕ ਭਰਾ ਖੁਸ਼ਵੰਤ ਸਿੰਘ, ਜਿਹੜਾ ਕਿ ਕੈਨੇਡਾ ਵਿੱਚ ਚਾਰ ਸਾਲ ਪਹਿਲਾਂ ਆਇਆ ਹੋਇਆ, ਤੇ ਦੂਸਰਾ ਭਰਾ ਪ੍ਰਿਤਪਾਲ ਸਿੰਘ, ਜਿਹੜਾ ਕਿ ਇਸੇ ਮਈ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਵਿੱਚ ਆਇਆ। ਔਰ ਇਹ ਜਿਹੜੇ ਦੋਨੋਂ ਬ੍ਰਦਰ ਨੇ, ਇਹ International student ਜਿਹੜੇ ਨੇ ਉਹ ਦੱਸੇ ਜਾਂਦੇ ਨੇ। ਜਦੋਂ ਉਹ ਕਾਰ ਦੇ ਉੱਪਰੋਂ ਸਨੋ ਸਾਫ਼ ਕਰ ਰਹੇ ਸੀ, ਉਸ ਵਕਤ ਵਾਈਟ ਕਲਰ ਦੀ ਫੋਰ ਡੋਰ ਸੈਡਨ ਉੱਥੇ ਆ ਕੇ ਰੁਕੀ। ਉਹਦੇ ਵਿੱਚੋਂ ਦੋ ਵਿਅਕਤੀ ਬਾਹਰ ਨਿਕਲੇ, ਜਿਨ੍ਹਾਂ ਦੇ ਕਿ ਗੂੜੇ ਰੰਗ ਦੇ ਕੱਪੜੇ ਪਾਏ ਹੋਏ ਸੀ, ਔਰ ਉਹਨਾਂ ਦੋਨਾਂ ਨੇ ਇਹ ਬ੍ਰਦਰਸ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਜਿਹੜਾ ਪ੍ਰਿਤਪਾਲ ਸਿੰਘ ਸੀ, ਜਿਹੜਾ ਯੰਗਰ ਬ੍ਰਦਰ ਸੀ, ਉਹਦੇ ਗੋਲੀਆਂ ਲੱਗੀਆਂ, ਉਹ ਥਾਈਂ ਉੱਥੇ ਗਿਰ ਗਿਆ, ਤੇ ਜਿਹੜਾ ਖੁਸ਼ਵੰਤ ਸਿੰਘ ਸੀ, ਉਹਦੀ ਬਾਂਹ ਦੇ ਉੱਪਰ ਗੋਲੀ ਲੱਗੀ ਤੇ ਉਹ ਅੰਦਰ ਵੱਲ ਨੂੰ ਭੱਜਿਆ। ਤਕਰੀਬਨ ਕਹਿੰਦੇ ਜੀ ਟੋਟਲ ਵੀਹ ਦੇ ਕਰੀਬ ਸ਼ਾਟਸ ਹੋਏ, ਵੀਹ ਦੇ ਕਰੀਬ ਗੋਲੀਆਂ ਜਿਹੜੀਆਂ ਨੇ ਉਹ ਚੱਲੀਆਂ। ਉਸ ਤੋਂ ਬਾਅਦ ਜਦੋਂ ਪੁਲਿਸ ਡਿਪਾਰਟਮੈਂਟ ਉੱਥੇ ਪਹੁੰਚੀ ਤਾਂ ਉਹਨਾਂ ਨੇ ਪ੍ਰਿਤਪਾਲ ਸਿੰਘ ਨੂੰ ਮੌਕਾ ਏ ਵਾਰਦਾਤ ਦੇ ਉੱਪਰ ਮ੍ਰਿਤਕ ਘੋਸ਼ਿਤ ਕਰਤਾ ਸੀ। ਖੁਸ਼ਵੰਤ ਸਿੰਘ ਜਿਹੜੇ ਹੈ, ਉਹਨਾਂ ਦੀ ਹਾਲਤ ਠੀਕ ਦੱਸੀ ਜਾਂਦੀ ਹੈ। He is in the hospital, ਉਹ hospital ਦੇ ਵਿੱਚ ਹੈ, ਜੇਰੇ ਇਲਾਜ ਹੈ। ਤੇ ਇਹ ਸਾਰੀ ਗੱਲ ਦੇ ਵਿੱਚ ਜਿਹੜੀ ਪੁਲਿਸ ਡਿਪਾਰਟਮੈਂਟ ਹੈ Brampton ਦੀ, ਉਹਨਾਂ ਨੇ ਤਾਂ ਇਹ ਕਿਹਾ ਸੀ, ਉਹ ਕਹਿੰਦੇ ਜੀ ਇਹ ਮਿਸਟੇਕਨ ਆਇਡੈਂਟੀਟੀ ਦਾ ਕੇਸ ਸਾਨੂੰ ਨਜ਼ਰ ਆ ਰਿਹਾ। ਵਲ ਹੋਇਆ ਕੀ ਸੀ ਕਿ ਜਿਸ ਘਰ ਦੇ ਵਿੱਚ ਇਹ ਦੋਨੋਂ ਬ੍ਰਦਰ ਰਹਿੰਦੇ ਸੀ, ਉਸ ਘਰ ਦੇ ਲੈਂਡਲਾਰਡ ਜਿਹੜੇ ਸੀ, ਉਹਨਾਂ ਨੂੰ ਫਿਰੌਤੀ ਦੀ ਕਾਲ ਆਈ ਸੀ। ਲੈਂਡਲਾਰਡ ਜਿਹੜਾ ਸੀ, ਫਿਰੌਤੀ ਦੀ ਕਾਲ ਤੋਂ ਬਾਅਦ ਤਕਰੀਬਨ ਦੋ ਦਿਨ ਪਹਿਲਾਂ ਇਸ ਵਾਰਦਾਤ ਤੋਂ ਆਪਣੀ ਫੈਮਿਲੀ ਨੂੰ ਲੈ ਕੇ ਉਸ ਘਰ ਨੂੰ ਛੱਡ ਕੇ ਕਿਤੇ ਹੋਰ ਚਲਾ ਗਿਆ। ਲੇਕਿਨ ਇਹਨਾਂ ਦੋਨਾਂ ਮੁੰਡਿਆਂ ਨੂੰ ਉਹਨੇ ਦੱਸਿਆ ਨਹੀਂ ਹੈ ਕਿ ਮੈਨੂੰ ਇਸ ਤਰ੍ਹਾਂ ਦੀ ਜਿਹੜੀ ਕਾਲ ਹੈ, ਉਸ ਤੋਂ ਬਾਅਦ ਮੈਂ ਡਰ ਦੇ ਕਰਕੇ ਭੱਜ ਰਿਹਾ। ਜੇ ਇਹਨਾਂ ਨੂੰ ਪਤਾ ਹੁੰਦਾ ਤਾਂ ਹੋ ਸਕਦਾ ਇਹ ਵੀ ਜ਼ਿਆਦਾ ਧਿਆਨ ਰੱਖਦੇ। ਲੇਕਿਨ ਖੁਸ਼ਵੰਤ ਸਿੰਘ ਤੇ ਪ੍ਰਿਤਪਾਲ ਸਿੰਘ ਜਦੋਂ ਬਾਹਰ ਖੜੇ ਸੀਗੇ ਰਾਤ ਨੂੰ ਸਾਢੇ ਗਿਆਰਾਂ ਵਜੇ, ਤੇ ਉਹਨਾਂ ਦੇ ਉੱਪਰ ਗੋਲੀਆਂ ਚੱਲੀਆਂ, ਔਰ ਪੁਲਿਸ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ। ਲੇਕਿਨ ਨਾਲ ਇੱਕ ਗੱਲ ਹੋਰ ਵੀ ਹੈ ਜੀ, ਕਹਿੰਦੇ ਇਸ ਘਰ ਦੇ ਵਿੱਚ ਦੋ ਤਿੰਨ ਮਹੀਨੇ ਪਹਿਲਾਂ ਲੁੱਟ ਖੋਹ ਵੀ ਹੋਈ ਸੀ, ਚੋਰੀ ਵੀ ਹੋਈ ਸੀ। ਸੋ ਹਾਲੇ ਪੂਰਾ ਕੇਸ ਜਿਹੜਾ ਹੈ ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ। ਲੇਕਿਨ ਇਹ ਦੋਨੋਂ ਜਿਹੜੇ ਮੁੰਡੇ ਨੇ, ਇਹ Tarantaran ਡਿਸਟ੍ਰਿਕਟ ਦੇ ਵਿੱਚ ਅਨੰਦਪੁਰ ਜਿਹੜਾ ਪਿੰਡ ਹੈ, ਉੱਥੋਂ ਦੇ ਰਹਿਣ ਵਾਲੇ ਨੇ। ਇੰਡੀਆ ਦੇ ਇੱਕ ਮੀਡੀਆ ਆਊਟਲੈਟ ਨੇ ਇੰਡੀਆ ਦੇ ਵਿੱਚ Tarantaran ਦੇ ਵਿੱਚ ਅਨੰਦਪੁਰ ਪਿੰਡ ਦੇ ਵਿੱਚ ਸਰਦਾਰ ਸਰਬਜੀਤ ਸਿੰਘ, ਜਿਹੜੇ ਕਿ ਖੁਸ਼ਵੰਤ ਸਿੰਘ ਤੇ ਪ੍ਰਿਤਪਾਲ ਸਿੰਘ ਦੇ ਫਾਦਰ ਨੇ, ਉਹਨਾਂ ਨਾਲ ਗੱਲਬਾਤ ਕੀਤੀ।
ਸਰਬਜੀਤ ਸਿੰਘ ਦਾ ਦੱਸਣਾ ਇਹ ਹੈ, ਉਹ ਕਹਿੰਦੇ ਜੀ ਮੇਰੇ ਬੱਚਿਆਂ ਨੂੰ ਇਸ ਬਾਰੇ ਪਤਾ ਸੀ ਕਿ ਘਰ ਦੇ ਮਕਾਨ ਮਾਲਕ ਹੈ ਜਿਹੜੇ, ਉਹਨਾਂ ਨੂੰ ਫਿਰੌਤੀ ਦੀ ਕਾਲ ਆਈ ਸੀ। ਉਹ ਫਿਰੌਤੀ ਦੀ ਕਾਲ ਕਰਕੇ ਘਰ ਦਾ ਮਕਾਨ ਮਾਲਕ ਘਰ ਛੱਡ ਕੇ ਭੱਜ ਗਿਆ ਸੀ ਤੇ ਇਸ ਕਰਕੇ ਇਹਨਾਂ ਦੋਨਾਂ ਬੱਚਿਆਂ ਦੇ ਉੱਪਰ ਜਿਹੜਾ ਹੈ ਉਹ ਹਮਲਾ ਹੋਇਆ। ਔਰ ਅੱਜ ਸਰਬਜੀਤ ਸਿੰਘ ਜਿਹੜੇ ਨੇ ਉਹ ਉਹਨਾਂ ਦੇ ਘਰ ਦੇ ਵਿੱਚ ਸੱਚੀ ਮੁੱਚੀ ਸੱਥਰ ਵਿਛੇ ਹੋਏ ਨੇ। ਇੱਕ ਜਵਾਨ ਜਹਾਨ ਪੁੱਤਰ ਦੀ ਮੌਤ ਜਿਹੜੀ ਹੈ ਕਿਸੇ ਵੀ ਮਾਪਿਆਂ ਨੂੰ ਤੋੜ ਦਿੰਦੀ ਹੈ, ਲੇਕਿਨ ਉਹ ਹੁਣ ਉਡੀਕ ਕਰ ਰਹੇ ਨੇ, ਕਹਿੰਦੇ ਕਿ ਸਾਡੀ ਮਦਦ ਕੀਤੀ ਜਾਵੇ ਕਿ ਮੇਰੇ ਪੁੱਤਰ ਪ੍ਰਿਤਪਾਲ ਸਿੰਘ ਦਾ ਜਿਹੜੀ ਬਾਡੀ ਹੈਗੀ ਹੈ ਉਹ ਸਾਡੇ ਤੱਕ ਇੰਡੀਆ ਦੇ ਵਿੱਚ ਪਹੁੰਚਾਈ ਜਾਵੇ। ਵੈਲ, ਹਾਲੇ ਤੱਕ ਇਹ ਸਾਰੀ ਜਿਹੜੀ ਖਬਰ ਹੈ ਉਹਦੇ ਵਿੱਚ ਪੁਲਿਸ ਡਿਪਾਰਟਮੈਂਟ ਨੇ ਇਹ ਨਹੀਂ ਦੱਸਿਆ ਹੈ ਕਿ ਅਸਲ ਕਾਰਨ ਕੀ ਸੀ।
ਮੈਂ ਸਰਬਜੀਤ ਸਿੰਘ, ਪਿੰਡ ਆਨੰਦਪੁਰ।
ਤੁਹਾਡਾ ਮੇਰੇ ਦੋ ਬੇਟੇ।
ਮੇਰੇ ਦੋ ਬੇਟੇ ਕਨੇਡਾ ਗਏ ਸੀ, ਇੱਕ ਦਾ ਨਾਮ ਸੰਤਪਾਲ, ਇੱਕ ਦਾ ਨਾਮ ਪ੍ਰਿਤਪਾਲ। ਤੇ ਉਹ ਜਿਹੜੇ ਮਕਾਨ 'ਚ ਰਹਿੰਦੇ ਸੀ, ਉਹਨਾਂ ਤੋਂ ਫਿਰੌਤੀ ਮੰਗੀ ਸੀ ਗੈਂਗਸਟਰਾਂ ਨੇ। ਉਹ ਦੋ ਦਿਨ ਪਹਿਲਾਂ ਮਕਾਨ ਖਾਲੀ ਕਰਕੇ ਚਲ ਗਏ ਮਾਲਕ, ਤੇ ਉਹਨਾਂ ਨੂੰ ਇਹਨਾਂ ਨੇ ਦੱਸਿਆ ਨਹੀਂ ਸੀ, ਤੇ ਇਹਨਾਂ ਦੇ ਗੋਲੀਆਂ ਮਾਰ ਗਏ।
ਇਹਨਾਂ ਨੂੰ ਦੱਸਿਆ
ਤੇ ਇੱਕ ਬੇਟੇ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਬਾਂਹ 'ਚ ਗੋਲੀ ਲੱਗੀ।
ਕਿੰਨੀਆਂ ਕੁ ਜਿਹਦੀ ਮੌਤ ਕਿਹਦੀ ਹੋਈ?
ਪ੍ਰਿਤਪਾਲ ਦੀ।
ਛੋਟਾ ਸੀ?
ਹਾਂਜੀ, ਛੋਟਾ ਸੀ।
ਕਿੰਨਾ ਚਿਰ
ਕਿੰਨੀ ਕੁ ਉਮਰ ਹੋਣੀ ਦੋਵਾਂ ਦੀ?
ਸਤਾਈ ਸਾਲ ਉਮਰ ਸੀ।
ਕਿੰਨਾ ਚਿਰ ਹੋ ਗਿਆ ਇਹਨੂੰ ਛੋਟੇ ਬੱਚੇ ਨੂੰ?
ਛੋਟੇ ਗਏ ਨੂੰ ਛੇ ਮਹੀਨੇ ਹੋਏ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਸੀ।
ਇਹੀ ਦੋ ਬੇਟੇ?
ਹਾਂਜੀ, ਇਹ ਦੋ ਬੱਚੇ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਵੀ ਉਹਨਾਂ ਦੀ ਡੈੱਡ ਬਾਡੀ, ਇਨਸਾਫ ਹੋਣਾ ਚਾਹੀਦਾ, ਡੈੱਡ ਬਾਡੀ ਇੱਧਰ ਹੋਣੀ ਚਾਹੀਦੀ।
ਇਨਸਾਫ ਹੋਣਾ ਚਾਹੀਦਾ।